ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera855 'ਚ। ਬਾਕੀ ਬਈ ਮਾੜਾ ਲੇਜ਼ਰ ਕਰਨ ਲੱਗਿਆ ਹੋਇਆ ਤੇ ਬੋਟਾ ਬੂਟਾ ਪਾ ਕੇ ਆਏ ਤੇ ਫਿਰ ਉਹ ਤੋਂ ਬਾਅਦ 3 ਕੁ ਵਜੇ ਦਾ ਟਾਈਮ ਦਿੱਤਾ ਹੋਇਆ ਤਾ ਆਪਾਂ ਨੇ, 2:30 ਕੁ ਵਜੇ ਆ ਕੇ ਲੱਗ ਗਿਆ ਤਾ ਉਰੇ। ਤੇ ਦੋ ਹੋਰ ਮਨ ਲੱਗਦੀਆਂ ਨੇ ਕਰਤਾ ਹੁਣ। ਜੜ੍ਹਾਂ ਬਹੁਤ ਲੱਗਦੀਆਂ।
ਖਿੱਚਦਾ ਹੁਣ ਮਾੜਾ ਜਿਹਾ ਨੀਵਾਂ ਕਰਕੇ ਐ ਘੁਮਾ ਦੇਣਾ, ਸਾਰੇ ਇੱਕ ਬਰਾਬਰ ਹੋ ਜਾਊਗਾ।
ਉਹ ਮਿੱਟੀ ਤਾਂ ਨਹੀਂ ਜਾਂਦੀ, ਮਿੱਟੀ ਤਾਂ ਨਹੀਂ ਜਾਂਦੀ ਉੱਧਰ ਨੂੰ,
ਹੁਣ ਨਹੀਂ ਜਾਂਦੀ, ਆਏ ਨੂੰ ਆਉਣੀ ਆ ਥੋੜੀ ਥੋੜੀ।
ਜਮਾਂ ਵੀ ਨਹੀਂ ਜਾਂਦੀ।
ਨਾ ਨਾ, ਥੋੜੀ ਥੋੜੀ ਆਉਣੀ ਆ ਨੂੰ ਬਸ।
ਕਿੱਧਰ ਨੂੰ?
ਇੱਧਰ ਨੂੰ ਆਉਣੀ ਥੋੜੀ ਥੋੜੀ ਹੋਰ।
ਆਏ ਹੁਣ ਆਏ ਮਾਰ ਤੂੰ।
ਹਾਂ, ਹੁਣ ਉਹ ਇੱਥੇ ਤੱਕ ਖਿੱਚ ਹੋ ਗਿਆ ਇਹ।
ਸੁਣ ਮੇਰੀ ਗੱਲ, ਤੇਰੀ ਮਿੱਟੀ ਤਾਂ ਕਿੱਧਰਲੇ ਖਿੱਚੀ ਆ?
ਹਾਂ, ਮਿੱਟੀ ਆਹ ਸਾਰਾ ਹੀ ਇੱਧਰ ਆਇਆ।
ਉਹ ਪਾਸਾ ਮਿੱਟੀ ਟਿੱਪਰ ਪਾਏ ਤੇ ਇਹਨਾਂ ਨੇ, ਉਹ ਨੀਵਾਂ ਦਾ ਪਹਿਲਾਂ ਖੇਤ ਨੀਵਾਂ ਤਾਂ ਉਹ, ਫਿਰ ਇਹਨਾਂ ਨੇ ਮਿੱਟੀ ਪਾਤੀ, ਫਿਰ ਉਹਦੇ ਬਾਅਦ ਆਈ ਹੈ, ਤਾਂ ਕਰਕੇ ਵਧੀ ਵੀ ਤੀ।
ਹਾਂ, ਉਹ ਇਹ ਕਹਿੰਦੇ ਅਸੀਂ ਮਿੱਟੀ ਪਾਈ ਤੀ। ਹਾਂ, ਉਹ ਬਹੁਤ ਆਇਆ ਫਿਰ। ਹਾਂ ਹਾਂ,
ਹੁਣ ਓਕੇ ਆ।
ਆ ਇੱਕ ਗੇੜਾ ਦਿੱਤਾ ਮੈਂ ਜਦੇ ਫਿਰ ਆਇਆ ਖਿੱਚਤਾ ਸਾਰਾ। ਆ ਤਾਂ ਫਿਰ ਮੈਂ ਤੇਰੇ ਬਾਅਦ ਮੈਂ ਜਦ ਉੱਧਰ ਨੂੰ ਗੇੜਾ ਦੇ ਕੇ ਆਇਆ, ਫਿਰ ਮੈਂ ਐਂ ਖਿੱਚਿਆ ਸਾਰਾ।
ਵਾਹ ਬਾਈ। ਹਾਂ ਆਹੋ, ਉਹ ਤਾਂ ਜਿੱਕਣਾ ਮੈਂ ਤੈਨੂੰ ਤਾਂ ਹੀ
ਹੁਣ ਮੈਂ ਐਂ ਪੁੱਠਾ ਗੇੜਾ ਦੇ ਦੇਣਾ ਇਹਦਾ ਐਂ। ਹੁਣ ਐਂ ਘੁਮਾਇਆ, ਹੁਣ ਆਏ ਆ, ਹੁਣ ਉੱਧਰ ਕਰਾਹ ਖਾਲੀ ਲੱਗ ਗਿਆ ਹੁਣ ਪਰਾਂ, ਹੁਣ ਬਰਾਬਰ ਮਿੱਟੀ ਹੋ ਗਈ ਇਹ।
ਚੱਲ ਚੱਲ ਬਾ ਪੂਰੀ ਕਰ ਦੇ ਮਿੱਟੀ, ਉਹਦੇ ਬਾਅਦ ਫਿਰ ਐਸ ਲੋਟ ਘੁਮਾ ਦੇ ਬਸ।
ਬਸ ਬਸ,
ਚੱਲ ਵੀ ਮੁੰਡਿਆ ਖਿੱਚ ਕੇ
ਹੁਣ ਡਰਾਈਵਰ ਉਹੀ ਕਰ ਰਿਹਾ।
ਖਿੱਚਦੇ ਖਿੱਚਦੇ ਕੰਮ। ਬਾਕੀ ਬਾਈ ਬੱਦਲ ਵੀ ਬਹੁਤ ਚੜ੍ਹ ਕੇ ਆਇਆ ਤਾਂ ਹੁਣ ਅੱਧ ਵਿਚਾਲੇ ਹੀ ਰਹਿ ਗਿਆ ਕੰਮ। ਫੇਰ ਜੜ੍ਹਾਂ ਜੁੜਾਂ ਵਿੱਚ ਬਹੁਤ ਤੀਆਂ, ਜੜ੍ਹਾਂ ਕਰਕੇ ਨਾ ਲਾਈਨਾਂ ਹੀ ਵਿੱਚ ਪਈ ਜਾਂਦੀਆਂ, ਪਰ ਇਹਨਾਂ ਨੇ ਫਿਰ ਵੀ ਜੜ੍ਹਾਂ ਚਕਾਈਆਂ ਵੀ ਤੀ ਅੰਕਲਾਂ ਨੇ। ਤੇ ਜੜ੍ਹਾਂ ਨੂੰ ਬਾਈ ਆਪਾਂ ਜਵਾਬ ਦੇ ਦਿੰਦੇ ਆ ਨਾ ਕਈ ਬੰਦੇ ਵੀ ਹਾਂ ਜੜ੍ਹਾਂ ਨਹੀਂ ਪੱਟ ਹੋਣੀਆਂ, ਆਏ ਆ ਵੀ ਜੜ੍ਹਾਂ ਨੇ ਕਰਾਹ ਤੋੜ ਦੇਣਾ। ਬਾਈ ਜਿੰਨਾ ਵੀ ਕਰਾਹ 'ਚ ਜਿੰਨਾ ਜ਼ੋਰ ਹੁੰਦਾ ਤਾ ਨਾ, ਓਡੀ ਓਡੀ ਮੈਂ ਜੜ੍ਹਾਂ ਪੱਟ ਦਿੰਦਾ ਤਾ, ਮੈਂ ਛੱਡੀ ਨਹੀਂ ਕਦੇ ਵੀ ਜੜ। ਕਰਾਹ ਦਾ ਕੁਛ ਨਹੀਂ ਵਿਗੜਦਾ, ਪੱਤੀ ਪਰ ਵਜਨ ਆਉਂਦਾ ਯਾਰ, ਪੱਤੀ ਵਜਨ ਆ ਕੇ ਪੱਤੀ ਪੱਟ ਦਿੰਦੀ ਹੈ। ਜੇ ਪੱਤੀ ਉਹ ਮੁੱਚ ਗਈ ਫਿਰ ਤਾਂ ਲਾਹਨਤ ਆ ਕਰਾਹ ਪਰ, ਇਹੀ ਕੰਪਨੀ ਪਰ। ਹਾਂ ਖੁੰਡ 'ਚ ਨਾ ਫਸਾਓ ਵੀ ਜਿਕਣਾ ਹੁਣ ਜੜ ਜੂੜਾ ਹੈ ਨਾ ਲੰਬੀ ਵਾਲੀ, ਉਹਨੂੰ ਤਾਂ ਮਾੜੀ ਦੱਬ ਕੇ ਖਿੱਚ ਲਾ ਕੇ ਮੂਲੀ ਵਾਂਗੂ ਪੱਟ ਹੋ ਜਾਂਦੀ ਆ ਉਹ ਤਾਂ। ਮੈਂ ਤਾਂ ਇਹਨੂੰ ਵੀ ਕਿਹਾ ਤਾਂ, ਮੈਂ ਕਰਾਹ ਦੇ ਡਰਨੇ ਦੀ ਲੋੜ ਨਹੀਂ ਹੈਗੀ, ਪੱਟ ਜਿੰਨੀਆਂ ਹੈਗੀਆਂ ਜੜ੍ਹਾਂ ਜੁੜਾਂ ਜੇ ਕੋਈ ਆਉਂਦੀ ਆ। ਪਰ ਹਜੇ ਤੱਕ ਇਹਨੂੰ ਜੜ੍ਹਾਂ ਵਾਲਾ ਆਪਣਾ ਖੇਤ ਮਿਲਿਆ ਨਹੀਂ, ਇਹਨਾਂ ਨੇ ਤਾਂ ਸਾਰੀਆਂ ਕਢਾਈਆਂ ਵੀ ਦੀਆਂ ਜੜ੍ਹਾਂ ਆਪਣੀਆਂ। ਖੇਤ ਬਾਈ ਦਿਖਣ ਲਾ ਤਾ ਇਹਨੇ, ਮਿੱਟੀ ਪੂਰੀ ਕਰੀ ਆ ਇਹਨਾਂ ਨੇ, ਮਿੱਟੀ ਪਵਾਈ ਵੀ ਤੀ, ਬਾਕੀ ਬੂਟੇ ਪੱਟ ਹੋਏ ਤੇ ਬੂਟਿਆਂ ਕਰਕੇ ਉੱਚਾ ਨੀਵਾਂ ਬਹੁਤ ਹੋ ਜਾਂਦਾ ਖੇਤ। ਉਹ ਪਰਲੀ ਸਾਈਡ ਤੇ ਮਿੱਟੀ ਸਾਰੀ ਖਿੱਚੀ ਆ। ਤੇ ਬਾਕੀ ਬਾਈ ਹੁਣ ਇਹਦੇ ਬਾਅਦ ਆਪਾਂ ਨੇ ਵੀ ਫਰਾਉਣਾ ਇਹਤੇ ਹੱਛ ਵੀ ਤੇ ਜਿਹੜਾ ਜੱਗੇ ਨਾਲ ਤੇ ਆਪਾਂ ਨੇ ਦੂਆ ਲੱਤਾ ਏ 4 ਵਿੱਘੇ ਜਗ੍ਹਾ, ਉਹ 'ਚ ਆਪਾਂ ਨੇ ਪਲਟਾਵੇਂ ਮਾਰਨੇ ਆ। ਹੁਣ ਪਲਟਾਵੇਂ ਮਾਰਦੇ ਇਹਨਾਂ ਜੜ੍ਹਾਂ ਕਢਾਈਆਂ ਚ ਐਂ ਕਣਕ ਬੀਜਤੀ ਤੀ ਉਹਨਾਂ ਨੇ ਉਹ ਕਰਕੇ, ਤਾਂ ਕਰਕੇ ਹੁਣ ਉਹਦੇ ਪਲਟਾਵੇਂ ਮਾਰ ਕੇ ਫਿਰ ਲੇਜ਼ਰ ਕਰਾਉਣੇ ਆ ਹੱਛ ਵੀ ਤੇ। ਅੱਜ ਦੇਖਦੇ ਆ, ਨਹੀਂ ਅੱਜ ਮਾਰ ਦਿੰਦੇ ਪਲਟਾਵੇਂ, ਨਹੀਂ ਕੱਲ੍ਹ ਨੂੰ। ਅੱਜ ਇੱਕ ਆਪਣੇ ਕੋਲ ਟਰੈਕਟਰ ਵੀ ਆਇਆ ਹੋਇਆ ਪੰਪ ਵਾਸਤੇ, ਵੀ ਨਵਾਂ ਸ਼ਹਿਰ ਤੇ ਆ, ਉਹ ਵੀਡੀਓ ਦੇਖਦੇ ਉਹਨਾਂ ਨੇ ਪੰਪ 'ਚ ਸਪਰਿੰਗ ਸਪਰੁੰਗ ਪਾਇਆ ਤਾਂ ਬਾਈ ਉਹਨੇ ਬਹੁਤ ਨੁਕਸਾਨ ਕਰਤਾ ਟਰੈਕਟਰ ਦਾ, ਸਿਸਟਮ ਭੰਨਤਾ ਤਾ। ਤੇ ਹੁਣ ਉਹ ਵੀਰ ਕਹਿੰਦਾ ਵੀ ਉਰੇ ਤਿਆਰ ਕਰਾਉਣਾ। ਬਾਕੀ ਬਾਈ ਹੁਣ ਇੰਨਾ ਕਰਾਹ ਭਰ ਕੇ ਚੱਲਣਾ ਚਾਹੀਦਾ, ਜਿਕਣਾ ਹੁਣ ਜਿੱਥੇ ਮਾੜੀ ਮੋਟੀ ਲੋੜ ਆ ਨਾ, ਉਹ ਖਾਲੀ ਪੂਰੀ ਹੋ ਜਾਂਦੀ ਆ। ਹੁਣ ਇਹਦੇ ਬਾਅਦ ਜਾਂ ਜ਼ੀਰੋ ਆਉਣਾ ਫਿਰ ਤਾਂ ਚਲੋ ਘਟਣੀ ਓ ਆ। ਇੱਕ ਜਿਕਣਾ ਹੁਣ ਇਹ ਸਿਸਟਮ ਪਰ ਹੱਥ ਰੱਖਣਾ ਪੈਂਦਾ ਹੈ, ਜੜ ਜੁੜ ਲੱਗ ਜਾਵੇ ਨਾ, ਮਾੜਾ ਮਾੜਾ ਇਸ਼ਾਰਾ ਦੇ ਦੇ, ਉਹ ਜੜ ਨਿਕਲ ਜਾਂਦੀ ਆ। ਆਹ ਦੇਖੋ ਜੜ ਲੱਗ ਗਈ ਥੱਲੇ, ਆਹ ਜੜ ਨੇ ਰੋਕ ਲਿਆ। ਜੜ ਲੱਗੀ ਵੀ, ਜੜ ਲੱਗ ਗਈ ਨਾ, ਉਹਨੇ ਹੋਰ ਨੀਵਾਂ ਦੱਬਣਾ ਫਿਰ, ਇਹ ਕਰਕੇ ਟਰੈਕਟਰ ਰੁਕੀ ਜਾਂਦਾ ਹੁੰਦਾ। ਤੇ ਬਾਕੀ ਬਈ ਹਰਸ਼ ਨਾਲ ਹੀ ਆਉਣ ਲੱਗੇ ਆ ਟਰੈਕਟਰ ਬਾਈ ਨਵਾਂ ਸ਼ਹਿਰ ਤੇ ਉਰੇ ਛੱਡ ਗਏ ਤੇ ਆਪਣੇ ਕੋਲ। ਪੰਪ ਵੀ ਹੁਣ ਕਹਿੰਦਾ ਸਾਰਾ ਓਰੀਜਨਲ ਕਰਾਉਣਾ ਤੇ ਵੀ ਜ਼ੋਰ ਜਮਾਂ ਹੀ ਨਹੀਂ ਮਾਰਦਾ ਹੈਗਾ। ਬਾਕੀ ਉਹ ਵੀ ਆਪਾਂ ਨੇ ਚਲਾ ਕੇ ਦੇਖਣਾ ਹੁਣ ਪਾ ਕੇ, ਲੈ ਕੇ ਚੱਲਦੇ ਆ ਉਹਨੂੰ ਵੀ ਖੇਤ 'ਚ ਨੂੰ ਵੀ ਕਿਵੇਂ ਦਾ ਰਿਸਪੌਂਸ ਆ, ਕਿਆ ਕਰਦਾ ਉਹ ਹਲਾਂ ਹੁਲਾਂ ਪਰ, ਉਹ ਦੇਖਦੇ ਆ ਹੁਣ ਜਾ ਕੇ। ਫਿਰ ਉਹਦੇ ਬਾਅਦ ਪੰਪ ਕਰਾਏ ਤੇ ਦਿਖਾਵਾਂਗੇ ਆਪਾਂ। ਤੇ ਭੈਣੀਓ ਆਏ ਵੇ ਤੇ ਆਪਾਂ। ਇੱਕ ਵਾਰੀ ਇਹਨੂੰ ਦੱਸ ਦਈਏ ਵੀ ਸਿਸਟਮ ਪਰ ਹੱਥ ਮਾਰੀ ਜਾ, ਵੀ ਜਿਕਣਾ ਜੜ੍ਹਾਂ ਜੁੜਾਂ ਲੱਗਦੀ ਆ। ਵੀਡੀਓ ਪੂਰੀ ਆਪਾਂ ਇਹਨੂੰ ਦੱਸਾਂਗੇ ਹਨਾ, ਵੀ ਬਾਈ ਕਹੀ ਜਾਂਦਾ ਤਾਂ ਵੀਰੇ ਬਣੀ ਨਹੀਂ ਹੈਗੀ ਮੇਰੇ ਤੇ ਉੱਦਣ ਦੀ। ਆਪਣੇ ਜਿੱਦਣ ਕਰੂੰਗੇ ਨਾ ਉੱਦਣ ਬਣਾਵਾਂਗੇ ਆਪਾਂ ਐਨ ਪ੍ਰੋਪਰ ਵੀਡੀਓ। ਬਾਕੀ ਇੱਕ ਮਾੜੀ ਜਿਹੀ ਇਹਨੂੰ ਕਸਰ ਦੱਸ ਦਈਏ ਜਿਹੜੀ ਹੱਲੀ ਆ। ਜਿਕਣਾ ਨਾ ਉਰੇ ਮਾੜਾ ਮਾੜਾ ਤੈਨੂੰ ਲੱਗਦਾ ਦਬਦਾ, ਉਹ ਮਾਰ ਦੇ ਕਰ, ਥੱਲੇ ਜੜ ਲੱਗਦੀ ਆ, ਉਹ ਜੜ ਪਰ ਵਜਨ ਆ ਜਾਂਦਾ ਏ, ਤਾਂ ਦਬਦਾ, ਤਾਂ ਖੜਾ ਲਿਆ ਟਰੈਕਟਰ ਤੇਰਾ ਉਰੇ। ਆਇਆ ਇਸ਼ਾਰਾ ਦੇਈ ਜਾ, ਉੱਚਾ ਵੀ ਹੈਗਾ ਪਰ ਇਸ਼ਾਰਾ ਦੇਈ ਜਾਇਆ ਕਰ। ਆਹ ਦੇਖੋ ਜਿਕਣਾ ਹੁਣ ਆਹ ਪੱਧਰਾ ਜਾ ਰਿਹਾ ਨਾ, ਆਹ ਕਿਤੇ ਜੜ ਲੱਗ ਗਈ, ਉਹ ਦੇਖੋ ਜੜ ਨਿਕਲੀ। ਆਹ ਕੰਮ ਖਰਾਬ ਕਰ ਦਿੰਦੀ ਆ। ਇੱਥੇ ਢੇਲੀ ਜਿਹੀ ਉੱਚੀ ਜਿਹੀ ਵੀ ਹੈਗੀ ਆ, ਥੋੜਾ ਫਰਕ ਵੀ ਆ ਚਲੋ। ਬਾਕੀ ਆਹ ਦੇਖੋ ਜੜ ਨਿਕਲੀ। ਇਹੋ ਜਿਹੇ ਜੜ੍ਹਾਂ ਜੁੜਾਂ ਨੂੰ ਤਾਂ ਕਿਆ ਸਿਆਣਦਾ ਕਰਾ, ਇਹਦੇ ਪਰ ਜੇ ਵਜਨ ਆਉਣਾ, ਇਹ ਮੂਲੀ ਵਾਂਗੂ ਵੱਟ ਕੇ ਰੱਖ ਦਿੰਦਾ। ਜ਼ਿਆਦਾ ਬੜੇ ਖੁੰਡ ਨੂੰ ਨਾ ਹੱਥ ਪਾਵੇ, ਜਿਕਣਾ ਨਾਰਮਲ ਜੜ੍ਹਾਂ ਜੁੜਾਂ ਹੀ ਆ, ਉਹ ਪੱਟ ਦੇਵੇ ਬਾਈ ਕਰਾਹ ਨਾ, ਕੋਈ ਚੱਕਰ ਨਹੀਂ ਪੈਂਦਾ।
ਬਾਕੀ ਸਾਡੇ ਬੂਟੇ ਵਾਲਾ ਏਰੀਆ ਸਾਰਾ ਆ ਭੈਣੀ ਪਿੰਡ ਦੇ ਕੋਲ ਆ, ਦੇਖ ਲਓ। ਬੱਦਲ ਬਾਈ ਬਹੁਤ ਹੋਇਆ ਵਾ ਬਾਈ, ਬਹੁਤ ਜ਼ਿਆਦਾ ਹੀ। ਪਰ ਉਹ ਦੇਖੋ ਉਧਰਲੀ ਸਾਈਡ ਨੂੰ ਖਿੰਡ ਗਿਆ ਬੱਦਲ, ਐਂ ਲੱਗਦਾ ਵੀ ਮੀਂਹ ਆਊਗਾ, ਪਰ ਚਲੇ ਗਿਆ। ਬਾਕੀ ਹੁਣ ਇਹਨੇ ਆਹ ਕਰਿਆ ਹੋਣਾ, ਆਪਾਂ ਚੱਲਦੇ ਆਂ ਪਿੰਡ ਨੂੰ। ਲਓ ਬਈ, ਖੇਤ 'ਚ ਪਹੁੰਚ ਗਏ ਆਪਾਂ ਤੇ ਉਰੇ ਆਪਾਂ ਨੇ ਆ ਥੋੜਾ ਜਿਹਾ ਨਾ ਬਾਜਰਾ ਬੀਜਣਾ ਤਾਂ, ਨਾ ਇਹ ਆਪਾਂ ਨੇ ਟਰੈਕਟਰ ਵੀ ਚੈੱਕ ਕਰਨਾ ਤਾਂ, ਤੇ ਰੂਟਾਵੀਟਰ ਪਾ ਕੇ ਲਿਆਂਦਾ ਇਹਦੇ ਮਗਰ। ਰੂਟਾਵੀਟਰ ਨੂੰ ਵੀ ਦੇਖਦੇ ਵੀ ਕਿੰਨਾ ਕੁ ਦਬਦਾ ਏ, ਤੇ ਫਿਰ ਹਾਲਾਂ ਪਰ ਵੀ ਚੈੱਕ ਕਰਨਾ ਆਪਾਂ ਨੇ ਦੋਨੇ ਅੱਜ ਚੈੱਕ ਕਰਕੇ ਫਿਰ ਇਹਦਾ ਪੰਪ ਦਾ ਕੰਮ ਕਰਨਾ। ਬਾਕੀ ਇੱਧਰ ਹਰਸ਼ ਵੀ ਪਹੁੰਚਿਆ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ?
ਵਧੀਆ, ਤੂੰ ਦੱਸ।
ਵਾਹ, ਵਧੀਆ ਵਧੀਆ ਨਾ। ਤੇ ਬਣਾਉਣਾ ਇਹਨੂੰ ਵੀ ਹੁਣ ਜਹਾਜ਼ ਭਾਈ।
ਬਣ ਗਈ।
ਇਹਨੂੰ ਟਰਬੋ ਤਾਂ ਲੱਗੀ ਵੀ ਉਹ ਆ।
ਟਰਬੋ ਤਾਂ ਹੈਗੀ ਆ।
ਪਰ ਸੀਟੀ ਬਾਈ ਤੁਹਾਨੂੰ ਮੈਂ ਸੁਣਾਉਂਗਾ ਇਹਦੇ ਚ। ਸੀਟੀ ਇੰਨੀ ਸੋਹਣੀ ਮਾਰਦਾ, ਸੀਟੀ ਲੋਕ ਕਹੀ ਜਾਂਦੇ ਵੀ ਇਹਨੂੰ ਸੀਟੀ ਕਹਿੰਦੇ ਇਹਨੂੰ, ਪਰ ਇਹਦੀ ਸੁਣ ਕੇ ਪਤਾ ਲੱਗਦਾ।
ਨਵਾਂ ਸ਼ਹਿਰ ਕੋ ਕਿਹੜਾ ਪਿੰਡ ਦੱਸਿਆ ਤਾ ਉਹਨਾਂ ਨੇ?
ਨਵਾਂ ਸ਼ਹਿਰ ਕੋਲ ਆ ਯਾਰ, ਮੇਰੇ ਨਾਲ ਗੱਲ ਨਹੀਂ ਇੰਨੀ ਹੋਈ।
ਪਿੰਡ ਪਤਾ ਨਹੀਂ ਮੈਨੂੰ ਵੀ ਕਿਹੜਾ ਦੱਸਿਆ ਤਾ ਫੋਨ ਤੇ ਬਾਈ ਨੇ।
ਹਾਂ ਬਾਈ ਆਏ, ਮੈਨੂੰ ਤਾਂ ਪਤਾ ਹੀ ਨਹੀਂ ਤਾਂ, ਅਸੀਂ ਤਾਂ ਵੋਟ ਪਾਉਣ ਨੂੰ ਖੜੇ, ਭਜਾ ਕੇ ਆਇਆ ਬਾਈ ਨੇ ਰੇਸ ਘੱਟ ਕਰੀ, ਸੀਟੀ ਸੁਣੀ ਮੈਨੂੰ। ਮੈਨੂੰ ਫੋਨ ਆ ਗਿਆ, ਬਾਈ ਕਹਿੰਦਾ ਤੇਰੇ ਪਿੰਡ ਖੜੇ, ਮੈਂ ਕਿਹਾ ਤੁਸੀਂ ਸੀਟੀ ਮਾਰ ਕੇ ਗਏ।
ਮੈਂ ਵਿਚਾਰਾ ਦੁਪਹਿਰ ਦੇ ਕਹਿਣ ਲੱਗਾ, ਮੈਂ ਕਿਹਾ ਵੀਰ ਤੂੰ ਅੱਜੇ ਛੱਡ ਜਾ ਵੀ ਸਾਡੇ ਕੋਲ ਸੋਮਵਾਰ ਨੂੰ ਟਾਈਮ ਨਹੀਂ ਹੈਗਾ।
ਮੇਰੇ ਨਾਲ, ਹਾਂ, ਮੇਰੇ ਨਾਲ ਇੰਨੀ ਗੱਲ ਨਹੀਂ ਹੋਈ, ਫਿਰ ਬਾਈ ਆਪੇ ਛੱਡ ਕੇ ਤੇ ਘਰਾਂ ਟਰੈਕਟਰ।
ਚੱਲ ਦੇਖਦੇ।
ਤੇ ਬਾਕੀ ਹੁਣ ਇੱਕ ਵਾਰੀ ਇਹਨੂੰ ਦੇਖਦੇ ਆ ਚਲਾ ਕੇ ਕਿੰਨਾ ਇਹਦਾ ਆਪਦਾ, ਤੁਹਾਨੂੰ ਵੀ ਦਿਖਾਉਂਦੇ ਆ। ਬਾਈ ਇਹਨਾਂ ਨੇ ਸਪਰਿੰਗ ਪਵਾ ਲਿਆ ਤਾਂ ਬਾਈ।
ਬਾਈ ਕਹਿੰਦਾ ਚੱਕਰ ਬਹੁਤ ਤੋੜਦਾ, ਸਪਰਿੰਗ ਪਵਾ ਲਿਆ ਉਹਨੇ, ਨੁਕਸਾਨ ਕਰਦਾ ਵਾ।
ਉਹਦਾ ਬਾਈ ਨੁਕਸਾਨ ਬਹੁਤ ਆ, ਆਪਾਂ ਨੂੰ ਵੀ ਬਥੇਰਿਆਂ ਨੇ ਕਿਹਾ ਤਾਂ ਵੀ ਸਪਰਿੰਗ ਪਵਾ ਲਓ ਬਾਈ।
ਤੈਨੂੰ ਮੈਂ ਤਾਂ ਹੀ ਕਹਿੰਦਾ ਆਪਾਂ ਪਾਉਣਾ ਹੀ ਨਹੀਂ।
ਸਪਰਿੰਗ ਨੇ ਇਹਦਾ ਪਿਸਟਨ ਤੋੜਤਾ ਤਾ, ਭੰਨਤਾ ਤਾਂ ਬਾਈ ਨੇ।
ਪਿਸਟਨ ਭੰਨਤਾ ਦਾ ਮੂਹਰੇ ਵਾਲੇ ਭੰਨਿਆ
ਆਨੰਦਪੁਰ ਨੂੰ ਜਾ ਰਹੇ ਤੇ ਉੱਥੇ ਇਹਦਾ ਕੰਮ ਜਿਹਾ ਹੋ ਗਿਆ ਤਾਂ ਟਰੈਕਟਰ ਦਾ, ਤਾਂ ਕਰਕੇ ਆਪਾਂ ਨੇ ਹੁਣ ਬਾਈ ਨੇ ਛੱਡ ਕੇ ਗਏ ਆ।
ਹੂੰ।
ਓਰੀਜਨਲ ਪੰਪ ਕਰਨਾ ਸਾਰਾ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦਾ ਰਿਸਪੌਂਸ ਹੈ ਇਹਦਾ।
ਸਾਰਾ ਕੁਝ ਹੁਣ ਆਪਾਂ ਖੋਲ ਦੇਣਾ ਬਸ, ਖੋਲ ਦੇਣਾ
ਹਾਂ, ਹੁਣ ਇਹਦੇ ਬਾਅਦ ਆਪਾਂ ਨੇ ਖੋਲ ਦੇਣਾ, ਆਉਂਦਾ ਸਾਡਾ ਦੂਆ ਮਿਸਤਰੀ ਵੀ ਸਮਾਨ ਚੱਕ ਕੇ ਹੈ।
ਫੋਰਮੈਨ ਨੇ।
ਤੇ ਬਾਕੀ ਜਦ ਆਹ ਦੇਖਦੇ ਆ ਉਰੇ ਚੈੱਕ ਕਰਕੇ ਫਿਰ ਤੁਹਾਨੂੰ ਦਿਖਾਉਣੇ ਨਾਲੇ।
ਕਾਲਾ ਧੂੰਆਂ ਵੀ।
ਪਹਿਲਾਂ ਇਹਨੂੰ ਚੈੱਕ ਕਰ ਲਈਏ ਵੀ ਕਿਆ ਕਹਿੰਦਾ ਇਹ, ਧੂੰਆਂ ਤਾਂ ਦੇਖਦੇ ਆ। ਉੱਧਰ ਬਾਹ ਕੇ ਦੇਖਿਆ ਤਾਂ ਉੱਧਰ ਤਾਂ ਦੂਜੇ ਪਰੇ ਉੱਪਰ ਉੱਪਰ ਬਾਹ ਕੇ ਦੇਖਿਆ, ਤਾਂ ਕਰਕੇ ਲੋਟ ਜਿਹਾ ਨਹੀਂ ਆਉਂਦਾ ਤਾਂ। ਆਹ ਖੇਤ ਲਿਆਂਦਾ ਇੱਧਰ ਨੂੰ, ਉਰੇ ਦੇਖਦੇ ਛੱਡ ਕੇ ਰੂਟਾਵੇਟਰ। ਨਾਲੇ ਹੈ ਵੀ 7 ਫੁੱਟ, ਇਹਦੇ ਵਾਸਤੇ ਘੱਟੋ ਘੱਟ 10 ਫੁੱਟਾ ਚਾਹੀਦਾ ਰੂਟਾਵੇਟਰ। ਦੂਆ ਗੇਅਰ ਲਾ ਕੇ ਦੇਖਦੇ ਆ ਨਾ। ਧੂੰਆਂ ਦਾ ਵੀ।
ਤੇ ਬਾਈ 7 ਫੁੱਟੇ ਰੂਟੇਵੇਟਰ ਨੂੰ ਵੀ ਚੱਲ ਸਿਆਣਦਾ ਤਾਂ ਹੈ ਨਹੀਂ ਇਹ, ਚੱਕਰ ਚੁੱਕਰ ਤਾਂ ਨਹੀਂ ਤੋੜਦਾ ਹੈਗਾ, ਧੂੰਆਂ ਬਹੁਤ ਮਾਰਦਾ। ਬਾਕੀ 7 ਫੁੱਟਾ ਦਾ ਇਹਦੇ ਵਾਸਤੇ ਹੈ ਕੁਛ ਵੀ ਨਹੀਂ, ਘੱਟੋ ਘੱਟ 10 ਫੁੱਟਾ ਚਾਹੀਦਾ ਇਹਨੂੰ ਤਾਂ, ਇੱਡਾ ਟਰੈਕਟਰ ਦਾ। ਬਾਕੀ ਰੂਟਾਵੇਟਰ ਤਾਂ ਆਪਾਂ ਉਦਣ ਪਾ ਕੇ ਦੇਖਾਂਗੇ ਕੰਮ ਕਰਕੇ, ਤੇ ਹੁਣ ਹਲ ਪਾ ਕੇ ਦੇਖਦੇ ਆ ਇਹਨੂੰ। ਨਾਲੇ ਸੈਲਰ ਬੱਲੇ ਆਪਾਂ ਨੇ ਖੋਲ ਲੈਣਾ, ਉੱਥੇ ਹੀ ਸੈਲਰ 'ਚ ਖੜਾਉਣਾ ਇਹਨੂੰ, ਤੇ ਅੰਦਰ ਤਾਂ ਹੋ ਜੂ ਛੱਡ ਦੇ।
ਚੱਲ ਠੀਕ ਹੈ।
ਤੇ ਨਾਲੇ ਬਾਕੀ ਘੁੰਮਣ ਸੇਠ ਦੇਖਦੇ ਆ ਹੁਣ, ਪਰ ਧੂੰਆਂ ਬਹੁਤ ਮਾਰਦਾ ਹਨਾ ਘੁੰਮਣ, ਧੂੰਆਂ ਬਹੁਤ ਜ਼ਿਆਦਾ ਮਾਰਦਾ।
ਸਤਿ ਸ੍ਰੀ ਅਕਾਲ ਜੀ। ਤੂੰ ਆ।
ਧੂੰਏ ਵਾਲਾ ਆਪਾਂ ਨੇ ਕੰਮ ਕਰਨਾ ਇਹਦਾ ਹੁਣ, ਤੇ ਚੱਲਦੇ ਆ ਬਾਕੀ ਲੈ ਕੇ ਟਰੈਕਟਰ ਨੂੰ। ਸੀਟੀ ਵਾਲਾ ਬਹੁਤ ਸਵਾਦ ਆਉਂਦਾ ਇਹਨੂੰ ਤਾਂ ਯਾਰ। ਮੈਨੂੰ ਲੱਗਦੀ ਟਰਬੋ ਲਵਾਉਣੀ ਪੈਣੀ ਮੈਨੂੰ ਜਿਹੜੇ ਹਾਲ ਆ।
ਬਸ ਸੀਟੀ ਓ ਵਗਾਊਗੀ। ਤੂੰ ਤਾਂ ਹੀ ਕਹਿੰਦਾ ਸੀਟੀ ਵਗਾਊ ਤੈਨੂੰ।
ਸੀਟੂ ਬਹੁਤ ਸਵਾਦ ਵਾਲੀ ਮਾਰਦਾ, ਦਿਖਾਵਾਂ ਬਾਈ ਦੇਖਿਓ ਹੁਣ। ਸੀਟੀ ਵਾਲਾ ਜੀ ਕਰਦਾ ਬਸ ਮਾਰੀ ਹੋ ਜਾਵਾਂ।
ਉਧਰ ਲਾਣੇਦਾਰ ਵੀ ਖੜਾ।
ਉਹ ਤਾਂ ਕੁਝ ਨਹੀਂ ਕਹਿੰਦਾ। ਲਓ ਜੀ ਬਾਈ ਉਰੇ ਚਲਾ ਕੇ ਦੇਖਣ ਲੱਗਿਆ ਉਹਦੇ ਧੂਏ ਦੀਆਂ ਲਾਟਾਂ।
ਉਹ ਖਤਮ ਹੋਇਆ ਪਿਆ।
ਜਮਾਂ ਹੀ ਖਤਮ ਹੋਇਆ ਵਾ ਟਰੈਕਟਰ। ਇਹ ਤਾਂ ਆਪਣੇ ਫਾਹੇ ਵੀ 11 ਦੇ ਆ, 11 ਚ ਇੱਕ ਟੁੱਟ ਕੇ ਵੀ ਗਏ, ਸਪਰਿੰਗ ਪਾਉਣਾ ਆ ਉਹਦੇ ਨਾਲ। ਆਹ ਦੇਖੋ ਧੂਏ ਦੀਆਂ ਲਾਟਾਂ, ਦਿਨੇ ਚੜਾਉਂਦਾ ਧੂਏ ਨਾਲ।
ਉਹੀ ਤਾਂ ਹੈ, ਦੇਖਦਾ ਹੈ।
ਉਹ ਦੇ ਚੌਥਾ ਲੋ ਲਾਈ ਤਾਂ ਆ ਲੈ, ਚੌਥੇ ਲੋ ਚ ਵੀ ਬਾਈ ਬੰਦ ਹੁੰਦਾ ਟਰੈਕਟਰ। ਉਹ ਕਿੰਨੇ ਚੱਕਰ ਆ?
ਚੱਕਰ ਦੇਖੀ,
ਚੱਕਰ ਕਿੰਨੇ ਆ ਬਈ ਛੱਡਦਾ?
ਚੱਕਰ ਚੱਕਰ 15 2000 ਕਰ ਲਾ।
2000 ਕਰੀ, ਪਿੱਛੇ ਹੋ ਯਾਰ ਜਮਾਨਾ।
ਬੜਾ ਫਰਕ ਹੈ।
ਨਾ ਟਰਬੋ ਲੱਗੀ ਵੀ ਆ, ਜਮਾਂ ਹੀ ਉਹ ਹੋ ਰਿਹਾ ਟਰੈਕਟਰ। ਹਾਂ,
4-500 ਚੱਕਰ ਤੋੜਦਾ ਯਾਰ ਚੌਥੇ ਲੋਚ।
ਨਾ ਟਰਬੋ ਲੱਗੀ ਵੀ ਆ,
ਉਹੀ ਆ ਨਾ ਪੰਪ ਤੋਂ
ਪੰਪ ਡਾਊਨ ਕਰਕੇ ਬਾਈ ਬਹੁਤ ਫਰਕ। ਸਿੱਧੀ ਬਾਹੀ ਕਰਕੇ ਦੇਖਦਾ ਇਹਦੇ ਨਾਲ ਮਾੜੀ ਜੀ,
ਮਾੜੀ ਮਾੜੀ ਦਾ ਸਿੱਧਾ ਗੇੜਾ ਮਾਰ ਕੇ
ਪਹਿਲੇ ਆਈ ਚ ਦੇਖਦਾ ਤੋਰ ਕੇ। ਨਾਰਮਲ ਬਾਹੀ ਨੂੰ ਵੀ ਬਾਈ ਧੂੰਆਂ ਦੇਖ ਲਓ ਕਿਹੜੇ ਹਿਸਾਬ ਨਾਲ ਧੂੰਆਂ ਦਾ ਰੋਕਦਾ ਨਹੀਂ।
ਤਾਂ ਹੀ ਬਾਈ ਪਰੇਸ਼ਾਨ ਹੋਏ ਵੇ ਤੇ ਪੂਰੇ।
ਸੀਟੀਆਂ ਬਥੇਰੀਆਂ ਮਾਰੀ ਜਾਂਦਾ, ਔਰ ਰੇਸ ਵੀ ਨਹੀਂ ਖੜਦੀ ਇਹਦੀ।
ਠੀਕ ਹੈ। ਉਹ ਦੇਖੋ ਤੂੰ ਹੁਣ ਇਹੀ ਗੇੜਾ ਇਹਦਾ ਕੱਲ ਨੂੰ ਦੇ ਕੇ ਦੇਖੂਗਾ।
ਹਾਂ, ਪਰਸੋਂ ਨੂੰ।
ਆਪਾਂ ਨੂੰ ਦੇ ਕੇ ਆਉਣਾ, ਪਰਸੋਂ ਨੂੰ ਕੱਲ ਨੂੰ ਦੇਖਦੇ ਆ ਕਰਕੇ ਦੂਏ ਦਿਨ ਕਿਆ ਬਣਦਾ। ਮੈਂ ਕਹਿੰਦਾ ਇਹਦੇ ਪੱਕੇ 'ਚ ਵਾੜ ਲੈਣਾ, ਇਹਨੇ ਤੁਰਨਾ ਨਹੀਂ ਹਨਾ।
ਹਾਂ, ਉਹ ਪੱਕੇ ਤੇ ਜਮਾ ਹੀ ਨਹੀਂ ਡਿੰਗ ਪੱਟਣੇ, ਇਹਦਾ ਬਾਇਆ ਵਾ ਖੇਤ ਆ ਬਾਈ।
ਪਾਇਆ ਹੋਇਆ ਨਾ ਤਾਂ ਕਰਕੇ।
ਧੂੰਆਂ ਇਹਦਾ ਐਂ ਕੱਢਦਾ ਜਿਹੜਾ ਸਮੋਕ ਵਾਲਾ ਲਾਇਆ ਪਿਆ ਹੁੰਦਾ ਇਹਨੇ। ਧੂੰਆਂ ਯਾਰ ਨਜਾਇਜ਼ ਆ, ਪੰਪੇ ਖਤਮ ਹੋਇਆ ਵਾ ਤਾਂ ਹੀ ਬਾਈ।
ਜਾਮਾ ਹੀ ਖਤਮ ਆ।
ਇਹ ਸਪਰਿੰਗ ਦਾ ਕਾਰਨ ਆ। ਹੁਣ ਸੁਣ ਲਓ ਬਾਈ, ਜਿਹੜਾ ਸਪਰਿੰਗ ਪਾਉਂਦੇ ਆ ਬਾਈ, ਉਹਦਾ ਆਹ ਨੁਕਸਾਨ ਹੁੰਦਾ।
ਉਹ ਸਪਰਿੰਗ ਵੀ ਬੜਾ ਪਵਾ ਲਿਆ ਤਾਂ ਨਾ ਉਹਦੇ ਕਰਕੇ।
ਇੱਕ ਤਾਂ ਬਾਈ ਨੇ ਭੰਨਿਆ ਆਪਣਾ ਪਿਸਟਮ, ਦੂਆ ਫਿਰ
ਕਦੇ ਵੀ ਐਂ ਕਰਾਉਣਾ ਨਹੀਂ ਚਾਹੀਦਾ। ਸਿਸਟਮ ਦੇ ਲੱਗੇ ਕਿਵੇਂ ਪਾੜਿਆ ਪਿਆ ਇਹਦਾ, ਇੱਕ ਉਹਦੀ ਵੀ ਫੋਟੋ ਪਾ ਦੀ ਵਿੱਚ।
ਹਾਂ ਬਾਈ ਪਿਸਟਮ ਪਾੜਿਆ ਹੋਇਆ, ਉਹ ਦਿਖਾਊਂਗਾ ਤੁਹਾਨੂੰ।
ਉਹ ਨੁਕਸਾਨ ਤਾਂ ਹੀ ਹੁੰਦਾ ਉਹ ਰੇਸ ਯਾਰ, ਫਿਰ ਟਰੈਕਟਰ ਦੀ ਬਾਈ ਰੇਸ ਹੋ ਜਾਣੀ, ਓਵਰ ਰੇਸ, ਓਵਰ ਰੇਸ ਆ।
ਓਵਰ ਰੇਸ ਹੁਣ ਵੀ ਓਵਰ ਰੇਸ ਆ।
ਉਹ ਕਿੰਨੀ ਰੇਸ ਹੋ ਗਈ ਤੀ ਯਾਰ ਇਹਦਾ ਪਿਸਟਨ ਭੰਨ ਹੋਇਆ ਤਾਂ?
ਹਾਂ,
ਕਿੰਨੀ ਚੱਕਰਾਂ ਦੇ ਭੰਨ ਹੋਇਆ ਤਾਂ ਪਿਸਟਨ ਯਾਰ, ਪਿਸਟਨ ਭੰਨ ਹੋਇਆ 44500।
ਉਹਦਾ 4450 ਦਾ।
ਦੇਖ ਲਾ ਤੂੰ ਭੈਣ ਚ ਪੰਨੇ ਹੋਣਾ।
4400 ਕਿੱਥੇ 2000 2000 ਇਹਦਾ ਕਿ ਤਿੰਨ ਉਦਾਂ ਕਿੰਨੇ ਆ ਚੱਕਰ ਇਹਦੇ?
ਹੈ,
ਮੀਟਰ ਮੀਟਰ
ਉਹਦਾ 2800 ਚੱਕਰ ਹੈ।
2800 ਆ ਯਾਰ,
2800 ਚੱਕਰ ਆ ਬਾਈ, ਦੇਖ ਲਓ ਤੁਸੀਂ 4000 ਪਰ ਲਾਉਣਾ ਬਾਈ, ਕੁਛ ਨਾ ਕੁਛ ਤੋੜੂੰਗਾ ਹੀ।
ਜੇ ਤਾਂ ਪਹਿਲੇ ਆਈ ਚ ਨਾਰਮਲ ਚਲਾਉਂਦੇ ਆ,
ਤੋੜੂਗਾ ਹੀ।
ਹਾਂ
ਫਿਰ ਤਾਂ ਚੱਕਰ ਤੋੜਦਾ ਨਹੀਂ, ਧੂਆਂ ਮਾਰਦਾ ਲਗਾਤਾਰ।
ਤੂੰ ਮਾਤਾ ਬਹੁਤ ਮਾਰ, ਤੂੰ ਬਹੁਤ ਦੇਖੋ ਖੜਾ ਹੀ ਮਾਰਦਾ ਚਿੱਟਾ ਨਾਲੇ।
ਹਾਂ, ਬਾਕੀ ਜੇ ਆਪਾਂ ਕਹਿੰਦੇ ਵੀ ਮਾੜਾ ਡੂੰਘਾ ਪੱਟ ਲੈ, ਫਿਰ ਸਲਿੱਪ ਮਾਰ ਕੇ ਚੱਕਰ ਤੋੜਦਾ।
ਹਾਂ ਚੱਲ ਬਾਕੀ ਹੁਣ ਦੇਖਦੇ ਆ, ਕਰੋ ਭਾਈ ਇਹਦਾ ਇਲਾਜ।
ਚੱਲ ਫਿਰ ਲਿਆ ਫਿਰ ਘੁੰਮਣਾ, ਫਿਰ ਦੇਖਿਆ ਨਾ।
ਬਾਈ ਛੱਡ ਕੇ ਗਏ ਆ ਹੁਣ ਆਪਣੇ ਕੋਲ।
ਬਾਕੀ ਬਾਈ ਪੰਪ ਖੋਲਦੇ ਆ, ਫਿਰ ਦੇਖਦੇ ਆ ਇਹਨੂੰ।
ਹਾਂ ਪੰਪ ਖੋਲ ਕੇ ਮੇਨ ਤਾਂ ਹਲਾ ਪਰੇ ਪਤਾ ਲੱਗਦਾ ਹੈ ਵੀ 11 11, ਇਹਨੂੰ ਤਾਂ 13 ਦੇ ਹਲ ਚਾਹੀਦੇ।
ਇਹਦਾ ਝੋਟਾ ਨਾਲ ਇਹ ਬੜਾ ਟਰੈਕਟਰ ਆ।
ਹਾਂ ਟਰੈਕਟਰ ਬੜਾ, ਉਹ ਦੇਖੋ ਧੂੰਆਂ
ਇਹ ਆ ਗਿਆ ਲੱਗਦਾ ਜਿਵੇਂ ਮੋਟਰ ਵਾਲੇ ਲੱਗਿਆ ਹੁੰਦਾ। ਚੱਲ ਆ ਸੀਟ ਨਹੀਂ ਆ ਗੱਭੇ
ਟਰਬੋ। ਬਾਕੀ ਹੁਣ ਬਾਈ ਪੱਟ ਪਟਈਆ ਕਰਨ ਲੱਗੇ ਆ ਹੁਣ ਇੰਜਣ ਬਸ ਦੇਖੋ ਨਾ ਪੰਪ ਦਾ। ਲੋ ਵੀ ਰਾਤ ਨੂੰ ਚੱਲ ਰਿਹਾ ਕੰਮ, ਬਾਕੀ ਸੈਲਰ ਚ ਲੱਗੇ ਹੋਏ ਆ ਪੱਟਣ ਟਰੈਕਟਰ।
ਘੁੰਮਣ ਬਾਈ
ਕਿੰਨਾ ਕੁ ਰਹਿ ਗਿਆ ਭਾਈ?
ਨਾ ਹੋ ਗਿਆ। ਪੰਪ ਖੁੱਲਣੇ ਵਾਲਾ, ਪੰਪ ਖੁੱਲਣੇ ਵਾਲਾ।
ਹੈਂ ਅੱਛਾ ਪੰਪ ਖੁੱਲਣੇ ਵਾਲਾ, ਫਿਰ ਨਿਊਜ਼ ਲਾ ਸਵੇਰੇ ਹੈ।
ਨਾ ਨਾ, ਪਾਇਆ ਹੋਇਆ ਕੂਲਰ
ਅੱਛਾ ਨਵੇੜ ਦੇਣਾ ਸਾਰਾ ਕੰਮ।
ਕਿਤੇ ਸੌਖਾ ਸਾਲਿਆ ਖੋਲਣਾ ਕਿਤੇ, ਇਹਦਾ ਮੰਜੇ ਤੇ ਪਿਆ ਇਹਦਾ ਗੱਲਾਂ
ਬਾਕੀ ਭਾਈ ਬ੍ਰੈਡ ਨਾ ਉਹ ਬਰਗਰ ਖਿਲਾ ਕੇ ਹਟਿਆ, ਕਹਿੰਦਾ ਬਰਗਰ ਖਾਣੇ। ਇੱਧਰ ਆਪਣੇ ਚੋਬਰ ਦੀਆਂ ਲਾਈਟਾਂ ਵਾਲੀਆਂ ਵੀ ਉਰੀ ਖੜਦਾ ਹੈ ਹੁਣ।
ਹੈ।
ਇਹਨੂੰ ਵੀ ਇਹੋ ਜਿਹਾ ਬਣਾ ਦੇ ਜਿਹੜਾ ਇਹੋ ਜਿਹਾ ਫਿੱਟ ਕਰਿਆ ਸਮਾਨ।
ਇਹ ਤਾਂ ਇਹਦੇ ਨਾਲ ਉੱਪਰ ਜਾਊਗਾ ਹਨਾ ਘੁੰਮਣ ਇਹਦਾ ਯਾਰ।
ਟਰਬੋ ਆ ਨਾ, ਟਰਬੋ ਆ ਇਹਨੂੰ
ਟਰਬੋ ਨੂੰ ਪਤਾ, ਟਰਬੋ ਦਾ ਬਈ ਇੰਨਾ ਤਾਂ ਨਹੀਂ ਉਹ ਹੁੰਦਾ ਯਾਰ।
ਪੁੱਛ ਲੈ ਕੌਣ ਕਹਿੰਦਾ
ਪੁੱਛ ਲੈ ਯਾਰ, ਟਰਬੋ ਦਾ ਦੱਸੀ ਘੁੰਮਣੇ ਨੂੰ, ਟਰਬੋ ਦਾ ਇੰਨਾ ਤਾਂ ਨਹੀਂ ਯਾਰ ਜੇ ਪੰਪ ਦੇ ਜ਼ੋਰ।
ਕਾਹ ਤੇ ਨਹੀਂ ਤੈਨੂੰ ਬਾਈ ਉਹ ਚੁੱਪ ਕਰਕੇ।
ਚਲੋ
ਟਰਬੋ ਤੇ ਤੈਨੂੰ ਟਰਬੋ ਵਾਲੇ ਤੇ
ਇਹਦੇ ਹੁਣ ਆਹੀ ਕੀੜਾ ਉੱਠਿਆ ਹੋਇਆ, ਮੈਂ ਟਰਬੋ ਲਵਾਵਾਂ, ਹੋਰ ਕੁਛ ਨਹੀਂ।
ਮੈਂ ਤਾਂ ਨਹੀਂ ਉਹ ਮੈਂ ਮੂੰਹ ਲਵਾਉਣੀ। ਉਹ GS ਵਾਲਿਆਂ ਨੇ ਲਵਾਈ ਆਪਣੇ ਰਿਸ਼ਤੇਦਾਰਾਂ ਨੇ ਦੋ ਟਰੈਕਟਰਾਂ ਨੂੰ, ਇੱਕ ਫੋਰਡ ਨੂੰ ਲਵਾ ਕੇ ਲਿਆ, ਇੱਕ ਮੈਸੀ ਨੂੰ।
ਹੂੰ ਹੂੰ
ਦੁੱਗਣਾ ਫਰਕ ਪੈ ਗਿਆ ਟਰੈਕਟਰਾਂ 'ਚ, ਪਹਿਲਾਂ ਨਹੀਂ ਮਾਰਦੇ ਤੇ ਜ਼ੋਰ।
ਮੈਨੂੰ ਪਤਾ ਤੇਰੇ ਕੀੜਾ ਉੱਠਿਆ ਹੋਇਆ ਇਹਦੇ ਦੇਖ ਕੇ ਲਵਾ।
ਨਾ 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 ਨਾ, ਮੈਨੂੰ ਤਾਂ ਸੀਟੀ ਬਹੁਤ ਸੋਹਣੀ ਦਾ, ਮੈਂ ਉਹ ਨਹੀਂ ਜ਼ੋਰ ਕਰਕੇ ਨਹੀਂ ਟਰਬੋ ਲਵਾਉਣੀ, ਮੈਂ ਤਾਂ ਸੀਟੀ ਵਾਲੀ ਲਵਾਉਣੀ ਆ ਜੇ ਲਵਾਈ। ਬਾਕੀ ਬਈ ਲੱਗੇ ਹੋਏ ਹੁਣ ਪੱਟਣ।
ਹੂੰ ਨਾ
ਤੇ ਆਹ ਦੇਖੋ ਰੀਲ ਪਾਈ,
ਬਾਈ ਨੇ ਸਾਰੀ ਰਾਤ ਹੁਣ ਤਾਂ ਆਹੀ ਦੇਖੀ ਜਾਣੀ। ਇਹਦੇ ਆਈ ਸਾਰੀ ਰਾਤ ਇਹਦੇ ਸੌਣ ਨਹੀਂ ਦੇਣਾ ਹੁਣ ਇਹਨੇ।
ਤੇ ਲਾਸਟ ਪਰ ਆਏ ਹੋਈ ਹੈ।
ਇਹਦੇ ਸੌਣ ਨਹੀਂ ਦੇਣਾ ਤੇ ਬਾਹਰ
ਲਓ ਆਹ ਸਵਾਦ ਹੈ ਟਰਬੋ ਦਾ। ਘੁੰਮਣ ਸੇਠ, ਘੁੰਮਣ ਦੇ ਬਿਠਾ ਲਿਆ ਕਰਾ ਕੋਲ, ਜੇ ਚੁੰਡੀ ਵੱਢਦੇ ਕੰਨੀ ਓ।
ਘੁੰਮਣ ਦੇ ਤੇਰੀ ਵੱਢਦੇ ਕਰਨੀ।
ਉਰੇ ਤਾਂ ਆਵਾਜ਼ ਵੀ ਬਹੁਤ ਗੂੰਜਣੀ ਹੈ ਜੇ ਸੀਟੀ ਵੱਜੀ।
ਮਾਰੀਆ ਤਾਂ ਹੈਗੀ ਆ ਵੀ ਆਉਣਾ ਨਹੀਂ।
ਬਾਕੀ ਹੁਣ ਲੱਗੇ ਭਾਈ ਤੇ ਅੱਜ ਦਾ ਬਲੌਗ ਇੰਨਾ ਗਿਆ। ਕੱਲ੍ਹ ਨੂੰ ਕਰ ਦੂੰਗੇ।
ਕੱਲ ਤਾਂ ਹੋਣਾ ਹੀ ਨਹੀਂ ਬਈ, ਕਿਆ ਕਰੀਏ, ਉਹ ਤਾਂ ਸਾਡੇ ਨਾਲ ਹੀ ਨਹੀਂ ਜਾਂਦਾ ਯਾਰ।
ਨਾ ਵੀਰੇ, ਕੋਰਾ ਜਵਾਬ ਆ, ਕੋਰਾ ਲਿਖ ਕੇ
ਕੋਰਾ ਕੋਈ ਜਵਾਬ ਨਹੀਂ।
ਬਸ ਠੀਕ ਆ, ਆਪਾਂ ਵੀ ਇਹਨੂੰ ਕੋਰਾ ਜਵਾਬ ਆ ਯਾਰ ਆਪਣਾ ਵੀ ਘੁੰਮਣ ਆਤੇ ਵਾਲੇ ਤਾਂ ਬਾਈਕਾਟ ਆ।
ਵਾਹ,
ਕਰ ਦੋ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ।
ਇੰਨੀ ਆ।
ਬਸ ਕੋਈ ਨਾ, ਹੁਣ ਤੂੰ ਕਰੀ ਫੋਨ ਇਹਨੂੰ, ਇਹਦਾ ਸਭ ਜਵਾਬ ਆ।
ਇੰਨਾ ਥੋੜਾ ਤੁਹਾਨੂੰ ਸਾਰੀ ਰਾਤ ਜਾਗਣਾ, ਉਹਤੇ ਬਾਅਦ
ਲੈ ਸਿਆਲਾ ਲੱਗਿਆ ਸਾਰੀ ਰਾਤ ਜਾਗਣਾ।
ਠੀਕ ਆ, ਉਹਤੇ ਬਾਅਦ ਫਿਰ ਟਰਾਈਆਂ ਦੇਣੀਆਂ।
ਅੱਧੇ ਬੋਲ ਆਇਆ ਵੀਰ ਤੇਰੇ, ਅੱਧੇ ਬੋਲ ਤੇ।
ਅੱਧੇ ਬੋਲ ਵੀਰੇ, ਮੈਂ ਤਾਂ ਹੀ ਤਾਂ ਤੁਹਾਡਾ ਨੰਬਰ ਦੇ ਦਿੱਤਾ ਤਾ ਸਿੱਧਾ ਵੀ ਬਾਈ ਬਾਈ ਨਾਲ ਗੱਲ ਕਰ ਲਓ। ਮੇਰੇ ਕੋਲ ਟਾਈਮ ਹੀ ਨਹੀਂ ਹੈਗਾ ਘੁੰਮਣ, ਮੈਂ ਕਿਵੇਂ ਤੈਨੂੰ ਬਾਈ ਹਾਮੀ ਭਰ ਦੇਵਾਂ ਵੀ ਮੈਂ ਚੱਲੂ। ਮੈਂ ਹਜੇ ਖੇਤ ਪਲਟਾਵੇਂ ਮਾਰਨੇ, ਬੱਟਾਂ ਸਵਾਰਨੇ ਨੂੰ ਪਈਆਂ ਮੇਰਾ ਫਿਰ ਉਰੇ।
ਪਲਟਾਵੇਂ ਹੁਣ ਮਾਰੇ ਉਹਨੇ, ਚੱਲ ਚੱਲੀਏ ਹੁਣ ਜਿੱਥੇ ਜਾਣਾ।
ਕਿੱਥੇ
ਚੱਲ ਘੁੰਮਣ ਦਾ ਹੁਣ ਤਿਆਰ ਆ।
ਉਹ ਹੁਣ ਤੇ ਉਰੇ ਕੌਣ ਆ ਫਿਰ ਹੁਣ? ਆ ਤਾਂ ਪਹਿਲਾਂ ਦੇਖਦੇ ਉਰੇ, ਫਿਰ ਉਰੇ ਨਹੀਂ ਪੈਣਾ।
ਹਾਂ, ਇਹ ਤੂੰ ਕਿਆ ਯਾਰ, ਉਹ ਪਿਆ ਹੀ ਆ ਤੂੰ ਜੱਗਾ
ਉਹ ਤੂੰ ਬਹਿ ਜਾ, ਉਹ ਤੂੰ ਹੁਣ ਮਾਰੇ ਉਹਨੇ ਕਹਿੰਦਾ।
ਤੈਂ ਕੋਈ ਨੱਟ ਖਲਾਇਆ ਨੀ।
ਫਿਰ ਹੁਣ ਮਾਰ ਕੇ ਫਿਰ ਦਿਨ ਚ ਉਰੇ ਕੌਣ ਰਹੂਗਾ? ਚਾਹ ਪਾਣੀ ਕੌਣ ਦੇ ਕੇ ਜਾਊ?
ਤੂੰ ਬਣਾਉਂਦਾ ਯਾਰ ਆਪ।
ਬਣਾਉਣ ਦੀ ਗੱਲ ਹੀ, ਫੜਾਉਣਾ ਬਣਾਉਣਾ ਪੈਂਦਾ। ਤਾਂ ਭੱਜ ਨੱਠ ਰਹਿੰਦੀ ਆ।
ਉਹ ਯਾਰ ਸਾਹਿਬ ਜਵਾਬ ਦੇ ਯਾਰ।
ਫਿਰ ਘੋੜੇ ਨੂੰ ਕੌਣ ਦਾਣਾ ਪਾਊਗਾ? ਉਹ ਦੇਖ ਲਾ, ਅੱਜ ਤਰਪਾਲ ਲਾਈ ਆ, ਉਹ ਸ਼ਾਮ ਨੂੰ ਫੜਾ ਵੀ ਦਿੱਤੀ ਪਾੜ ਕੇ। ਆਪ ਸੱਟ ਖਾ ਲਈ, ਅੱਖ ਬਣਾ ਲਈ।
ਘੁੰਮਣ ਦਾ ਗਾਣਾ ਕਹਿੰਦਾ ਊਠਾਂ ਨੂੰ ਕਹਿੰਦਾ ਉਹ ਕਰਨਾ ਬੰਨਣਾ ਸੌਖਾ ਹੈ।
ਹੂੰ
ਹੈ ਘੁੰਮਣ ਕਿਆ ਕਹਾ ਪਤੀ।
ਘੁੰਮਣ ਮੇਰੀ ਗੱਲ ਸੁਣ ਲਾ, ਹਫਤਾ ਤਾਂ ਹੀਰੇ ਨੂੰ ਘੁਮਾਉਣਾ ਤੇ ਨਾਲ ਚੱਲਦਾ ਸਵੇਰੇ।
ਲੈ ਘੁੰਮਣ ਉਹਨਾਂ ਨੇ ਘੁਮਾ ਵੀ ਦੇਣਾ ਮਿੰਟਾਂ 'ਚ।
ਉਹ ਬਾਈ ਜੇ ਉਹ ਪਲੰਜਰ ਨਹੀਂ ਹੈਗੇ ਉਹਦੇ ਵੀ ਪਲੰਜਰ।
ਲੈ
ਕਰਦੇ ਪੰਪ ਘੁਮਾ ਲੈ ਜਿੱਤੇ ਮਰਜੀ ਆ, ਗੇੜੇ ਦਵਾਦਾ ਦੇਖ।
ਉਹ ਕੰਮ ਔਖਾ।
ਜਿੰਨੀ ਮਰਜ਼ੀ ਗਰਾਰੀ ਪੰਪ ਐਡਵਾਂਸ ਟਾਇਰ
ਤੈਨੂੰ ਘੁੰਮਣ ਉੱਪਰ ਬਿਠਾ ਦੇਣਾ ਯਾਰ।
ਕਰਾ ਲਾ ਹੈਂ।
ਉਹ ਐਡਵਾਂਸ ਟਾਇਰ ਜਿੰਨਾ ਮਰਜ਼ੀ ਤੇ ਕਰਾ ਲੈ ਜਿਹਦੇ ਹੱਥ 'ਚ।
ਉਹ ਘੁੰਮਣ ਨੂੰ ਉੱਪਰ ਬਿਠਾ ਕੇ ਗੇੜਾ ਦਵਾ ਦੇਣਾ।
ਜਿਹੜਾ ਉਹਦੇ ਹੱਥ 'ਚ ਕੰਮ ਨਹੀਂ ਘੁੰਮਣ ਸਾਫ ਜਵਾਬ ਦੇ ਦਿੰਦਾ ਤੈਨੂੰ।
ਫੇਰ ਸਾ ਮੇਰੇ ਹੱਥ 'ਚ ਕੰਮ ਵੀ ਨਹੀਂ ਹੋਣਾ ਕੱਲ ਨੂੰ।
ਹੈ ਨਾ ਘੁੰਮਣ?
ਮੈਂ ਵੀ ਤਾਂ ਹੀ ਤਾਂ ਕੋਰਾ ਜਵਾਬ ਐ ਲਿਖ ਕੇ ਦਿੱਤਾ।
ਉਹ ਸਾਲਾ ਤਾਂ ਨਾਲੇ ਪੈਣਾ ਹੀ ਆ ਤੇ ਹੋਰ ਅਸੀਂ ਕਿਆ ਕਰਤਾ ਲਾਉਣਾ
ਮੈਂ ਤਾਂ ਹੱਥ ਵੀ ਨੂੰ ਵੀ ਅੱਜ
ਤੈਨੂੰ ਭੈਣ ਚੋਦ ਸੇਵਾ ਪਾਣੀ ਕਰਦੇ ਤੇਰੀ।
ਸੇਵਾ ਪਾਣੀ ਲੋੜ ਹੀ ਨਹੀਂ।
ਉਹ ਅਰਜ ਵੀ ਦਾ ਟਰੈਕਟਰ ਚਲਾਈ ਗਿਆ, ਉਹਨੂੰ ਫਸਾਤਾ ਵਿਚਾਰੇ ਨੂੰ ਸਿਖਰ ਦੁਪਹਿਰੇ। ਤੈਨੂੰ ਵੀਡੀਓ ਭੇਜੀ ਵੀ ਆ, ਦੇਖ ਮਾੜੀ।
ਆ ਦੇਖ ਲਈ, ਦੇਖ ਲਈ ਮੈਂ। ਨਹੀਂ ਅੱਜ
ਪੰਪ ਦੇ ਕੇ ਉਹਨੂੰ ਲੇਬਰ ਕਾ ਦਵਾਤੇ ਇਹਦੇ ਤੇ ਯਾਰ।
ਹੈ।
ਹੱਥ ਵੀ ਨੂੰ ਮੈਂ ਤਾਂ ਹੀ ਤਾਂ ਬਾਈ ਉਦੋਂ ਸਿਖਾਤਾ, ਇੱਕ ਦਿਨ ਚ ਸਿਖਾ ਕੇ ਮਾਰਿਆ। ਮੈਂ ਕਿਹਾ ਬਾਈ ਮੇਰੇ ਕੋਲ ਨਹੀਂ ਟਾਈਮ ਹੈਗਾ, ਆਪਣਾ ਜਵਾਬ ਆ ਵੀ ਤੈਨੂੰ ਸਿਖਾ ਦੇਣਾ, ਸਿਖਾਇਆ ਹੈਗਾ ਇੱਕ ਦਿਨ ਚ, ਉਹ ਜ਼ਬਾਨ ਕਰੀ ਤੀ, ਉਹ ਸਿਖਾਤਾ।
ਚੰਗਾ ਭਲਾ ਬੰਦਾ ਖੇਤੀ ਕਰਦਾ ਹੋਵੇ, ਉਹਨੂੰ ਪੰਪ ਦੇ ਕੇ ਲੇਬਰ।
ਹਾਂ ਆਹੋ, ਤੂੰ ਵੀ ਤਾਂ ਹੁਣ ਚੰਗਾ ਭਲਾ ਖੇਤੀ ਕਰ, ਤੂੰ ਆਹ ਕੰਮਾਂ 'ਚ ਕਿਹੜਿਆਂ 'ਚ ਪੈ ਗਿਆ
ਇਹ ਤਾਂ ਯਾਰ
ਸ਼ਾਹੀ
ਆ? ਫੇਰ ਦੱਸ ਬੋਲ।
ਨਹੀਂ ਯਾਰ, ਇਹ ਤਾਂ ਕੰਮ ਆ,
ਇਹ ਤਾਂ ਸ਼ਾਹੀ ਕੰਮ ਹੈ।
ਉਹ ਵੀ ਸ਼ਾਹੀ ਕੰਮ ਆ, ਜਿਹਨੂੰ ਚਸਕਾ ਪੈ ਗਿਆ ਪੈਸਿਆਂ ਦਾ ਉਹ ਕਿੱਥੇ ਹਟਦਾ।
ਇਹ ਤਾਂ ਸਹੀ ਕੰਮ।
2 ਸਾਲ ਤਾਂ ਉਹਦੇ ਕਿਸ਼ਤਾਂ ਹੀ ਨਹੀਂ ਲੱਥਣੀਆਂ।
ਐਵੇਂ ਕਿਵੇਂ ਨੀ ਲੱਥਣੀਆਂ, ਪੁੱਛ ਕੇ ਦੇਖ ਲੈ ਅੱਜ ਵੀ ਨੂੰ।
ਉਹ ਹੁਣ ਘਰਾਂ ਫਿਰਦਾ ਪਿਆ।